ਪਿਆਰੇ ਸਿੱਖਾਂ ਨੂੰ ਦੇਣ ਦੀਦਾਰ ਆ ਗਏ। ਵਾਹਿਗੁਰੂ ਜੀ। ਇਸ ਤਰ੍ਹਾਂ ਸਤਿਗੁਰੂ ਸਾਹਿਬ ਜੀ ਹੱਲੇ ਨਾਲ ਹੀ ਆਣ ਕੇ ਸਿੱਖਾਂ ਦੇ ਕੋਲੋਂ ਜਲ ਛਕਿਆ ਅਤੇ ਉਹਨਾਂ ਸਤਿਗੁਰੂ ਸਾਹਿਬ ਜੀ ਇੱਕ ਰਾਤ ਉਹਨਾਂ ਦੇ ਕੋਲ ਰਹੇ ਅਤੇ ਮਹਾਰਾਜ ਨੇ ਉਹਨਾਂ ਦੇ ਨਾਂ ਤੇ ਨਗਰ ਵਸਾਇਆ, ਰੂਪ ਨਗਰ ਨਾਂ ਇਸ ਪਿੰਡ ਦਾ, ਨਾਭੇ ਦੇ ਵਿੱਚ ਇਹ ਨਗਰ ਆ। ਸਾਰੀਆਂ ਸੰਗਤਾਂ ਵੱਲੋਂ ਪਿਆਰ ਹਾਜ਼ਰ ਹੋਇਆ ਹੈ। ਸਤਿਗੁਰੂ ਜੀ ਦੇ ਸ਼ਬਦ ਨੂੰ ਸੰਗਤ ਨੇ ਮੱਥਾ ਟੇਕਿਆ ਹੈ। ਸਤਿਗੁਰੂ ਸਾਹਿਬ ਮਿਹਰ ਕਿਰਪਾ ਕਰਨ। ਜਥੇਦਾਰ ਬਾਬਾ ਨਾਹਰ ਸਿੰਘ ਸਾਹਿਬ ਜੀ, ਬਾਬਾ ਸਾਧ ਜੀ ਬਹੁਤ ਜ਼ਿਆਦਾ ਪਿਆਰ ਕਰਦੇ ਆ। ਮਹਾਂਪੁਰਖ ਬ੍ਰਹਮ ਗਿਆਨੀ ਸ਼੍ਰੀ ਮਾਨ ਸੰਤ ਬਾਬਾ ਸੋਹਣ ਸਿੰਘ ਸਾਹਿਬ ਜੀ ਉਹਨਾਂ ਦੇ ਉਹਨਾਂ ਦੇ ਜਿਨ੍ਹਾਂ ਨੇ ਖੁਸ਼ੇ ਲਏ ਆ, ਉਹਨਾਂ ਵੱਲੋਂ ਬੇਅੰਤ ਪਿਆਰ ਹਾਜ਼ਰ ਹੋਇਆ ਹੈ। ਬਾਬਾ ਭਗਨਾ ਜੀ ਹੋਣੀ ਜਿਹੜੇ ਸਾਰੀ ਜ਼ਿੰਦਗੀ ਮਹਾਂਪੁਰਖਾਂ ਦੀ ਸੇਵਾ ਵਿੱਚ ਜਿਨ੍ਹਾਂ ਨੇ ਲਾਈ ਆ, ਬੜੇ ਨਿਰਮਲ ਸੁਭਾਅ ਹੀ ਉਹਨਾਂ ਦਾ। ਮੋਦੀ ਖਾਨੇ ਦੇ ਵਿੱਚ ਉਹਨਾਂ ਦੀ ਡਿਊਟੀ ਹੁੰਦੀ ਸੀ ਅਤੇ ਖੁੱਲ੍ਹੀਆਂ ਰਸਤਾਂ ਉਹਨਾਂ ਸਾਨੂੰ ਦੇਣੀਆਂ। ਐਤਵਾਰ ਸੰਗਤ ਜਾਂਦੀ ਹੁੰਦੀ ਸੀ, ਕਈਆਂ ਪਿੰਡਾਂ ਦੀ ਸੰਗਤ ਜਾਣੀ, ਬੜੇ ਕਤਰਤਾਈ ਦੇ ਰਗੜੇ ਲਾਉਣੇ ਅਤੇ ਖੁੱਲ੍ਹੀਆਂ ਰਸਤਾਂ ਬਾਬਾ ਭਗਨਾ ਜੀ ਉਹਨਾਂ ਨੇ ਦੇਣੀਆਂ। ਉਹਨਾਂ ਦੇ ਭੁਝੰਗੀ ਸਿੰਘ ਬੇਅੰਤ ਮਾਇਆ ਅਰਦਾਸ ਕਰਾ ਕੇ ਗਏ ਹਨ। ਨਗਰ ਬੈਂਕੇ ਤੋਂ ਚਤਰ ਸਿੰਘ ਦੇ ਭੁਝੰਗੀ, ਜਿਨ੍ਹਾਂ ਨੇ ਬਾਬਾ ਸੋਹਣ ਸਿੰਘ ਜੀ ਉਹਨਾਂ ਦੇ ਬੜੇ ਖੁਸ਼ੇ ਲਏ ਆ, ਬਾਪੂ ਚਤਰ ਸਿੰਘ ਜੀ ਉਹਨਾਂ ਨੇ, ਅਤੇ ਬਾਬਾ ਰਤਨ ਸਿੰਘ ਸਾਹਿਬ ਜੀ ਦਿਆਲਪੁਰ ਵਾਲੇ ਜਿਹੜੇ ਸੀ, ਉਹਨਾਂ ਦੇ ਨਾਲ ਢੋਲਕੀਆਂ ਛੈਣੇ ਵਜਾਉਂਦੇ ਹੋਏ ਤਰਨ ਤਾਰਨ ਸਾਹਿਬ ਚੌਂਕੀ ਦੇ ਨਾਲ ਜਾਂਦੇ ਹੁੰਦੇ ਸੀ। ਅਤੇ ਹੁਣ ਬਲਦੇਵ ਸਿੰਘ ਉਹਨਾਂ ਦੇ ਭੁਝੰਗੀ ਦਾ ਨਾਮ ਆ, ਬਲਦੇਵ ਸਿੰਘ ਨਾਲੋਂ ਬੇਅੰਤ ਪਿਆਰ ਹਾਜ਼ਰ ਹੋਇਆ ਹੈ। ਹੁਣ ਬਲਦੇਵ ਸਿੰਘ ਵੀ ਉਹਨਾਂ ਦੇ ਉਹਨਾਂ ਵਾਂਗੂ ਹੀ ਸੇਵਾ ਕਰਦੇ ਆ, ਚੌਂਕੀ ਦੇ ਨਾਲ ਸਾਜ਼ ਵਜਾ ਕੇ ਸਤਿਗੁਰੂ ਸਾਹਿਬ ਜੀ ਦਾ ਹਰਜਸ ਕੀਰਤਨ ਕਰਦੇ ਆ। ਸਤਿਗੁਰੂ ਸਾਹਿਬ ਮਿਹਰ ਕਿਰਪਾ ਕਰਨ। ਹੋਰ ਬੇਅੰਤ ਸੰਗਤਾਂ ਵੱਲੋਂ ਪਿਆਰ ਹਾਜ਼ਰ ਹੋਇਆ ਹੈ, ਜਿਨ੍ਹਾਂ ਦੇ ਨਾਂ ਸਤਿਗੁਰੂ ਸਾਹਿਬ ਜੀ ਆਪ ਜਾਣਦੇ ਹਨ। ਬਾਬਾ ਸਾਧ ਸਾਧ ਜੀ ਉਹਨਾਂ ਦੇ ਨਾਲ ਸੰਗਤ ਆਈ ਹੈ, ਉਹਨਾਂ ਵੱਲੋਂ ਬੇਅੰਤ ਪਿਆਰ ਹਾਜ਼ਰ ਹੋਇਆ ਹੈ। ਸਤਿਗੁਰੂ ਸਾਹਿਬ ਮਿਹਰ ਕਿਰਪਾ ਕਰਨ, ਨਾਮਦਾਨ ਬਖਸ਼ ਕੇ ਨਿਹਾਲ ਕਰਨ। ਆਓ ਸਰਵਣ ਕਰੀਏ ਜੀ। ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ ਮੀਰੀ ਅਤੇ ਪੀਰੀ ਦੀਆਂ ਦੋ ਤਲਵਾਰਾਂ ਪਹਿਨੀਆਂ। ਸਰਵਣ ਕਰੀਏ ਜੀ, ਇਸ ਤਰ੍ਹਾਂ ਪੇਸ਼ ਹੈ।
ਮੀਰੀ ਪੀਰੀ ਵਾਲੀਆਂ ਸੱਚੀਆਂ ਸਰਕਾਰਾਂ, ਸੱਜੇ ਖੱਬੇ ਸੋਹਦੀਆਂ ਪਾਈਆਂ ਤਲਵਾਰਾਂ, ਸੱਜੇ ਖੱਬੇ ਸੋਹਦੀਆਂ ਪਾਈਆਂ ਤਲਵਾਰਾਂ, ਮੀਰੀ ਪੀਰੀ ਵਾਲੀਆਂ ਸੱਚੀਆਂ ਸਰਕਾਰਾਂ, ਸੱਜੇ ਖੱਬੇ ਸੋਹਦੀਆਂ ਪਾਈਆਂ ਤਲਵਾਰਾਂ। ਇੱਕੀ ਹਾੜ ਤੇ ਸੰਮਤ ਸੀ ਸੋਲਾਂ ਸੌ ਬਵੰਜਾ, ਐਤਵਾਰ ਸੀ ਪ੍ਰਗਟਿਆ ਗੁਰੂ ਹਰਗੋਬਿੰਦਾ, ਵਿੱਚ ਵਡਾਲੀ ਆ ਗਈਆਂ ਸੰਗਤਾਂ ਦੀਆਂ ਡਾਰਾਂ, ਸੱਜੇ ਖੱਬੇ ਸੋਹਦੀਆਂ ਪਾਈਆਂ ਤਲਵਾਰਾਂ, ਮੀਰੀ ਪੀਰੀ ਵਾਲੀਆਂ ਸੱਚੀਆਂ ਸਰਕਾਰਾਂ, ਸੱਜੇ ਖੱਬੇ ਸੋਹਦੀਆਂ ਪਾਈਆਂ ਤਲਵਾਰਾਂ। ਧੰਨ ਗੁਰੂ ਅਰਜਨ ਦੇਵ ਜੀ ਦੇ ਲਾਲ ਪਿਆਰੇ, ਮਾਂ ਗੰਗਾ ਦੀ ਗੋਦ ਵਿੱਚ ਆ ਕਰੇ ਉਤਾਰੇ। ਵਰਸੀ ਬਾਬੇ ਬੁੱਢੇ ਦਾ ਹੋਊ ਜੋਧਾ ਭਾਰਾ, ਸੱਜੇ ਖੱਬੇ ਸੋਹਦੀਆਂ ਪਾਈਆਂ ਤਲਵਾਰਾਂ। ਸੋਹਣਿਆਂ ਦੇ ਸੁਲਤਾਨ ਸਨ ਛੇਵੇਂ ਗੁਰੂ ਪਿਆਰੇ, ਕਲਗੀ ਸੁਭ ਦੀ ਸੀਸ ਤੇ ਪੈਂਦੇ ਚਮਕਾਰੇ, ਕਲਗੀ ਸੁਭ ਦੀ ਸੀਸ ਤੇ ਪੈਂਦੇ ਚਮਕਾਰੇ। ਸਦਾ ਰਹਿੰਦੀਆਂ ਵਾਹਿਗੁਰੂ ਨਾਲ ਜੁੜੀਆਂ ਤਾਰਾਂ, ਸੱਜੇ ਖੱਬੇ ਸੋਹਦੀਆਂ ਪਾਈਆਂ ਤਲਵਾਰਾਂ, ਮੀਰੀ ਪੀਰੀ ਵਾਲੀਆਂ ਸੱਚੀਆਂ ਸਰਕਾਰਾਂ, ਸੱਜੇ ਖੱਬੇ ਸੋਹਦੀਆਂ ਪਾਈਆਂ ਤਲਵਾਰਾਂ। ਚਿਹਰਾ ਦਮਕਾ ਮਾਰਦਾ ਜਿਵੇਂ ਸੂਰਜ ਚੜ੍ਹਦਾ, ਜੋਧਾ ਨਾ ਕੋਈ ਰਣਾਂ ਦੇ ਵਿੱਚ ਸਾਵੇਂ ਅੜਦਾ, ਜੋਧਾ ਨਾ ਕੋਈ ਰਣਾਂ ਦੇ ਵਿੱਚ ਸਾਵੇਂ ਅੜਦਾ। ਭਾਜੜ ਪਾਉਂਦੇ ਦਲਾਂ ਨੂੰ ਦੇਣ ਐਸੀਆਂ ਹਾਰਾਂ, ਸੱਜੇ ਖੱਬੇ ਸੋਹਦੀਆਂ ਪਾਈਆਂ ਤਲਵਾਰਾਂ, ਮੀਰੀ ਪੀਰੀ ਵਾਲੀਆਂ ਸੱਚੀਆਂ ਸਰਕਾਰਾਂ, ਸੱਜੇ ਖੱਬੇ ਸੋਹਦੀਆਂ ਪਾਈਆਂ ਤਲਵਾਰਾਂ। ਨੀਲੇ ਦੇ ਸ਼ਾਹ ਅਸਵਾਰ ਦੀ ਕੀ ਕੀ ਸਿਫਤ ਸੁਣਾਵਾਂ, ਉਹ ਜਿਹੜੇ ਰਸਤੇ ਲੰਘਦੇ ਤਰ ਜਾਂਦੀਆਂ ਰਾਹਾਂ।
ਜਿਹੜੇ ਰਸਤੇ ਲੰਘਦੇ ਤਰ ਜਾਂਦੀਆਂ ਰਾਹਾਂ, ਬਾਜਾਂ ਵਾਲੇ ਮਾਹੀ ਦੇ ਸਦਾ ਰਹਿਣ ਬਹਾਰਾਂ। ਸੱਜੇ ਖੱਬੇ ਸੋਹੰਦੀਆਂ ਪਾਈਆਂ ਤਲਵਾਰਾਂ, ਸੱਜੇ ਖੱਬੇ ਸੋਹੰਦੀਆਂ ਪਾਈਆਂ ਤਲਵਾਰਾਂ। ਤੇਰੇ ਕਵਣ ਕਵਣ ਗੁਣ ਕਹਿ ਗਾਵਾਂ, ਤੂੰ ਹੈ ਗੁਣੀ ਨਿਧਾਨਾ। ਮਹਿਮਾ ਬਾਹਲੀ ਕਹਿਣ ਤੋਂ ਉੱਚੇ ਭਗਵਾਨਾ, ਮਹਿਮਾ ਬਾਹਲੀ ਕਹਿਣ ਤੋਂ ਉੱਚੇ ਭਗਵਾਨਾ। ਨੱਥਾ ਅਬਦੁਲ ਗਾਵੰਦੇ ਸੀ ਤੇਰੀਆਂ ਵਾਰਾਂ। ਸੱਜੇ ਖੱਬੇ ਸੋਹੰਦੀਆਂ ਪਾਈਆਂ ਤਲਵਾਰਾਂ, ਸੱਜੇ ਖੱਬੇ ਸੋਹੰਦੀਆਂ ਪਾਈਆਂ ਤਲਵਾਰਾਂ। ਦਸ ਜੇਠ ਨੂੰ ਸ਼ਹਿਨਸ਼ਾਹ ਸੀ ਸੁਰ ਸਿੰਘ ਆਏ, ਬਿਧੀ ਚੰਦ ਦੀ ਬੰਸ ਨੂੰ ਜਿਨ੍ਹਾਂ ਭਾਗ ਲਗਾਏ। ਬਿਧੀ ਚੰਦ ਦੀ ਬੰਸ ਨੂੰ ਜਿਨ੍ਹਾਂ ਭਾਗ ਲਗਾਏ, ਬੇਗੇ ਪੁਰੀਏ ਖਾਲਸੇ ਲਾ ਦਿੱਤੀਆਂ ਟਾਰਾਂ। ਸੱਜੇ ਖੱਬੇ ਸੋਹੰਦੀਆਂ ਪਾਈਆਂ ਤਲਵਾਰਾਂ, ਮੀਰੀ ਪੀਰੀ ਵਾਲੀਆਂ ਸੱਚੀਆਂ ਸਰਕਾਰਾਂ। ਸੱਜੇ ਖੱਬੇ ਸੋਹੰਦੀਆਂ ਪਾਈਆਂ ਤਲਵਾਰਾਂ, ਸੱਜੇ ਖੱਬੇ ਸੋਹੰਦੀਆਂ ਪਾਈਆਂ ਤਲਵਾਰਾਂ, ਸੱਜੇ ਖੱਬੇ ਸੋਹੰਦੀਆਂ ਪਾਈਆਂ ਤਲਵਾਰਾਂ। ਆਖੋ ਜੀ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਕਾ ਭਲਾ। ਜਿਨ੍ਹਾਂ ਸੰਗਤਾਂ ਨੇ ਸਤਿਗੁਰੂ ਦੇ ਇਤਿਹਾਸ ਭੇਟ ਮਾਇਆ ਅਰਦਾਸ ਕਰਾਈ ਹੈ, ਸਤਿਗੁਰੂ ਸਾਹਿਬ ਜੀ ਸਰਬੱਤ ਦੇ ਨਾਵਾਂ ਭਾਵਾਂ ਨੂੰ ਜਾਣਦੇ ਹਨ। ਨਾਮਦਾਨ ਬਖਸ਼ਣ, ਚੜ੍ਹਦੀ ਕਲਾ ਕਰਨ, ਅੰਮ੍ਰਿਤ ਵੇਲੇ ਦੇ ਜਾਗਣੇ ਬਖਸ਼ਣ, ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਭਾਵਨਾ ਨੂੰ ਭਾਗ ਲਾਉਣ ਸਤਿਗੁਰੂ ਸਾਹਿਬ ਜੀ। ਪੀਵੋ ਪੌਲ ਖੰਡੇ ਧਾਰ ਹੋਏ ਜਨਮ ਸੁਹੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸੰਗਤ ਜੀ, ਜਿਹੜੇ ਗੁਰੂ ਵਾਲੇ ਬਣੇ ਬੜਿਆਂ ਵੱਡਿਆਂ ਭਾਗਾਂ ਵਾਲੇ ਹਨ, ਜਿਹੜੇ ਅਜੇ ਤਾਈਂ ਗੁਰੂ ਵਾਲੇ ਨਹੀਂ ਬਣੇ ਉਹਨਾਂ ਨੂੰ ਗੁਰੂ ਵਾਲੇ ਬਣ ਜਾਣਾ ਚਾਹੀਦਾ ਹੈ, ਕਿਉਂਕਿ ਸਾਹ ਵਾਲੀ ਚੀਜ਼ ਦੀ ਕੋਈ ਮਨਿਆਦ ਨਹੀਂ ਹੈ। ਜਥੇਦਾਰ ਸਾਹਿਬ ਜਿਹੜੇ ਤਰਨ ਤਾਰਨ ਸਾਹਿਬ ਪੜਾਅ ਦੇ ਉੱਤੇ ਸੇਵਾ ਕਰਦੇ ਆ, ਸੌ ਲੱਖ ਦਮੜਾ ਅਰਦਾਸ ਕਰਾ ਗਏ ਹਨ। ਬੜੇ ਮਹਾਂਪੁਰਖਾਂ ਦੇ ਪਿਆਰ ਵਾਲੇ ਬਾਬਾ ਜੌੜਾ ਸਿੰਘ ਸਾਹਿਬ ਜੀ, ਹੋਰ ਗੁਰਮੁਖਾਂ ਪਿਆਰਿਆਂ ਵੱਲੋਂ ਪਿਆਰ ਹਾਜ਼ਰ ਹੋਇਆ ਹੈ। ਸਤਿਗੁਰੂ ਸਾਹਿਬ ਜੀ ਖਜ਼ਾਨੇ ਭਰਪੂਰ ਕਰਨ। ਬਾਬਾ ਜੌੜਾ ਸਿੰਘ ਸਾਹਿਬ ਜੀ ਹੋਣਾ ਵੱਲੋਂ ਸੌ ਲੱਖ ਦਮੜਾ ਅਰਦਾਸ ਹੋਇਆ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਮਦਾਨ ਬਖਸ਼ ਕੇ ਨਿਹਾਲ ਕਰਨ। ਸੰਗਤ ਜੀ, ਬਚਨ ਕਰਨ ਡਏ ਹਾਂ ਕਿ ਜਿਹੜੇ ਗੁਰੂ ਵਾਲੇ ਬਣੇ ਆ ਬੜਿਆਂ ਵੱਡਿਆਂ ਭਾਗਾਂ ਵਾਲੇ ਹਨ, ਜਿਹੜੇ ਅਜੇ ਤਾਈਂ ਗੁਰੂ ਵਾਲੇ ਨਹੀਂ ਬਣੇ, ਹੋਰ ਗੁਰਮੁਖ ਪਿਆਰੇ ਸੌ ਲੱਖ ਦਮੜਾ ਅਰਦਾਸ ਕਰਾ ਕੇ ਗਏ ਹਨ। ਸਤਿਗੁਰੂ ਸਾਹਿਬ ਜੀ ਨਾਵਾਂ ਭਾਵਾਂ ਨੂੰ ਜਾਣਦੇ ਹਨ, ਭਾਵਨਾ ਨੂੰ ਭਾਗ ਲਾਉਣ, ਸ਼ੁਭ ਭਾਵਨਾਵਾਂ ਪੂਰੀਆਂ ਕਰਨ, ਨਾਮਦਾਨ ਬਖਸ਼ ਕੇ ਨਿਹਾਲ ਕਰਨ, ਖੁਸ਼ੇ ਰੱਖਣ ਸਤਿਗੁਰੂ ਜੀ। ਹੋਰ ਗੁਰਮੁਖ ਪਿਆਰੇ ਪੰਜਾਹ ਲੱਖ ਦਮੜੇ ਅਰਦਾਸ ਕਰਾਉਂਦੇ ਹਨ। ਧੰਨ ਧੰਨ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਚੜ੍ਹਦੀ ਕਲਾ ਕਰਨ, ਖਜ਼ਾਨੇ ਭਰਪੂਰ ਕਰਕੇ ਨਾਮਦਾਨ ਬਖਸ਼ਣ। ਬਚਨ ਕਰਨ ਡਏ ਹਾਂ ਵੀ ਗੁਰੂ ਵਾਲੇ ਹੱਲੇ ਨਾ ਬਣ ਜਾਈਏ, ਸਾਹ ਵਾਲੀ ਚੀਜ਼ ਦੀ ਕੋਈ ਬੁਨਿਆਦ ਨਹੀਂ, ਕਈ ਸਲਾਹਾਂ ਕਰਦੇ ਕਰਦੇ ਰਹਿ ਹੀ ਜਾਂਦੇ। ਹੋਰ ਗੁਰਮੁਖ ਪਿਆਰੇ ਪੰਜਾਹ ਲੱਖ ਦਮੜੇ ਅਰਦਾਸ ਕਰਾਉਂਦੇ ਆ। ਧੰਨ ਗੁਰੂ ਨਾਨਕ ਸਾਹਿਬ ਖਜ਼ਾਨੇ ਭਰਪੂਰ ਕਰਨ, ਨਾਮਦਾਨ ਬਖਸ਼ਣ, ਖੁਸ਼ੇ ਰੱਖਣ, ਪਰਿਵਾਰਾਂ ਤੇ ਸੁੱਖ ਸ਼ਾਂਤੀ ਰੱਖਣ, ਅੰਮ੍ਰਿਤ ਵੇਲੇ ਦੇ ਜਾਗਣੇ, ਅੰਮ੍ਰਿਤ ਦੀਆਂ ਦਾਤਾਂ, ਨਾਮ ਦੀਆਂ ਦਾਤਾਂ ਬਖਸ਼ ਕੇ ਨਿਹਾਲ ਕਰਨ। ਕਈ ਕਹਿੰਦੇ ਆ ਵਿਆਹ ਕਰ ਲਈਏ, ਆ ਫਲਾਨਾ ਕੰਮ ਕਰ ਲਈਏ, ਫੇਰ ਅੰਮ੍ਰਿਤ ਛਕਾਂਗੇ, ਤੇ ਸਾਹ ਵਾਲੀ ਚੀਜ਼ ਦੀ ਤੇ ਕੋਈ ਬੁਨਿਆਦ ਹੀ ਨਹੀਂ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ, ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੋਹਤ ਨਾ ਜਾਣਾ। ਇਹਦੀ ਮੋਹਲਤ ਮੋਹਤ ਤੇ ਇੱਕ ਮਾਸਾ ਵੀ ਨਹੀਂ ਗੀ, ਇੱਕ ਦਮ ਦਾ ਹੀ ਆਦਮੀ ਆ। ਦਮ ਆ ਗਿਆ ਤੇ ਆਦਮੀ, ਜਿਹੜਾ ਸਵਾਸ ਆ ਗਿਆ ਏ, ਇਹ ਤੋਂ ਅਗਲੇ ਦੀ ਕੋਈ ਬੁਨਿਆਦ ਨਹੀਂ ਵੀ ਅਗਲਾ ਸਵਾਸ ਆਉਣਾ ਕਿ ਨਹੀਂ ਆਉਣਾ। ਹੋਰ ਗੁਰਮੁਖ ਪਿਆਰੇ ਸੌ ਲੱਖ ਦਮੜਾ ਅਰਦਾਸ ਕਰਾਉਂਦੇ ਹਨ। ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਕਿਰਪਾ ਕਰਨ, ਖਜ਼ਾਨੇ ਭਰਪੂਰ ਕਰਨ, ਨਾਮਦਾਨ ਬਖਸ਼ਣ, ਅੰਮ੍ਰਿਤ ਵੇਲੇ ਦੇ ਜਾਗਣੇ ਬਖਸ਼ਣ, ਭਾਵਨਾ ਨੂੰ ਭਾਗ ਲਾਉਣ। ਸੰਗਤ ਜੀ, ਹੱਲੇ ਨਾਲ ਚੰਗਾ ਕਰਮ ਕਰਨ ਲੱਗਿਆਂ ਵੇਲਾ ਨਹੀਂ ਵੇਖਣਾ ਚਾਹੀਦਾ, ਕਿਉਂਕਿ ਚੰਗਾ ਕੰਮ ਜਦੋਂ ਕਰਨਾ ਹੋਵੇ ਨਾ, ਉਦੋਂ ਹੱਲੇ ਨਾਲ ਕਰ ਲੈਣਾ ਚਾਹੀਦਾ ਹੈ, ਵੇਲਾ ਨਹੀਂ ਵੇਖਣਾ ਚਾਹੀਦਾ। ਕਈ ਅਸੀਂ ਵੇਖਿਆ ਵਾ, ਇੱਕ ਨਾ ਉੱਥੇ ਲਖਣੇ ਦਾ ਸਰਪੰਚ ਸੀ, ਉਹਨੂੰ ਹੀ ਬੜੇ ਚਿਰ ਆਂਹਦੇ ਰਹੇ, ਅੰਮ੍ਰਿਤ ਛਕ ਲਓ ਸਰਪੰਚ ਸਾਹਿਬ, ਅੰਮ੍ਰਿਤ ਛਕ ਲਓ। ਛਕਦੇ ਹਾਂ ਜੀ ਆ ਫਲਾਨਾ ਕੰਮ ਕਰ ਲਈਏ, ਛਕਦੇ ਹਾਂ ਜੀ ਆ ਫਲਾਨਾ ਕੰਮ ਕਰ ਲਈਏ। ਸਾਡੇ ਹੱਥੀਂ ਹੱਥੀਂ ਬੀਤੀ ਬਚਨ ਆਏ ਅਤੇ ਤਿਆਰੀ ਵੀ ਉਹਨੇ ਕਰ ਲਈ। ਮੁੜ ਕੇ ਕਈ ਸਾਲ ਲਾ ਤੇ ਤਿਆਰੀ ਕਰਦਿਆਂ ਕਰਦਿਆਂ, ਨਿਰੰਜਣ ਸਿੰਘ ਸਰਪੰਚ ਉਹਦਾ ਨਾਂ ਸੀ, ਲਖਣੇ ਦਾ ਵਾ ਉਹ, ਅਤੇ ਉਹਨੇ ਚਾਰ ਸਿੰਘ ਹੋਰ ਵੀ ਨਾਲ ਤਿਆਰ ਕੀਤੇ।
ਤੇ ਅਸੀਂ ਸੁਰ ਸਿੰਘ ਸਾਹਿਬ ਪੁੰਨੇ ਵਾਲੇ ਦਿਨ ਉਹਨੂੰ ਫੋਨ ਕੀਤਾ ਵੀ ਫੌਜ ਲੈ ਕੇ ਆ ਜਾਓ, ਅੰਮ੍ਰਿਤ ਤਿਆਰ ਹੋਇਆ, ਤੁਹਾਨੂੰ ਅੰਮ੍ਰਿਤ ਛਕਾਈਏ ਅੱਜ। ਉਹ ਆਂਦਾ ਜਥੇਦਾਰ ਜੀ ਮੇਰਾ ਤੇ ਕੋਈ ਸਰੀਰ ਢਿੱਲਾ ਹੋਇਆ ਤੇ ਮੈਂ ਲੁਧਿਆਣੇ ਗਿਆ ਵਾਂ ਸਰੀਰ ਦਾ ਚੈੱਕਅਪ ਕਰਨ, ਤੇ ਚਲੋ ਆਪਾਂ ਸੰਗਰਾਂਦ ਵਾਲੇ ਦਿਨ ਅੰਮ੍ਰਿਤ ਛਕ ਲਾਂਗੇ। ਤੇ ਉਹ ਐਸਾ ਸਰੀਰ ਢਿੱਲਾ ਹੋਇਆ ਤੇ ਉਹ ਚਾਲਾ ਹੀ ਮਾਰ ਗਿਆ ਤੇ ਸਲਾਹਾਂ ਕਰਦਾ ਰਿਹਾ ਕਈ ਸਾਲ, ਸਲਾਹਾਂ ਕਰਦਾ ਕਰਦਾ ਹੀ ਰਹਿ ਗਿਆ। ਇਹ ਕਰਕੇ ਗੁਰੂ ਵਾਲੇ ਬਣਨਾ ਜ਼ਰੂਰੀ ਹੈ। ਮਹਾਂਪੁਰਖ ਬਚਨ ਸੁਣਾਉਂਦੇ ਹੁੰਦੇ ਆ ਕਿ ਡੱਲੇ ਨੇ ਜਦੋਂ ਆਖਿਆ ਨਾ ਮਹਾਰਾਜ ਸਾਨੂੰ ਆਪ ਜੀ ਦੀ ਬੜੀ ਸੇਵਾ ਡੱਲੇ ਨੇ ਕੀਤੀ ਫੌਜਾਂ ਨਾਲ ਲੈ ਕੇ ਜੰਗਾਂ ਯੁੱਧਾਂ ਦੇ ਵਿੱਚ, ਅਤੇ ਮਹਾਰਾਜ ਨੂੰ ਕਹਿਣ ਲੱਗਾ ਮਹਾਰਾਜ ਆ ਸੱਚਖੰਡ ਦੇ ਵਿੱਚ ਆਪਣੇ ਚਰਨਾਂ 'ਚ ਮੈਨੂੰ ਪੀੜ੍ਹੀ ਜੋਗੀ ਜਗ੍ਹਾ ਦਿਓ। ਮਹਾਰਾਜ ਆਖਣ ਲੱਗੇ ਜਿੰਨਾ ਚਿਰ ਤੂੰ ਗੁਰੂ ਵਾਲਾ ਨਹੀਂ ਨਾ ਬਣਦਾ ਓਨਾ ਚਿਰ ਇਹ ਮਰਜ਼ਾਦਾ ਵਾ ਕਿ ਜਿੰਨਾ ਚਿਰ ਤੂੰ ਗੁਰੂ ਵਾਲਾ ਨਹੀਂ ਬਣਦਾ ਓਨਾ ਚਿਰ ਸੱਚਖੰਡ 'ਚ ਜਗ੍ਹਾ ਨਹੀਂ ਮਿਲ ਸਕਦੀ, ਹੋਰ ਜੋ ਤੂੰ ਆਖੇ ਤੈਨੂੰ ਮਿਲ ਜੂਗਾ। ਇਸ ਕਰਕੇ ਫਿਰ ਉਹਨੇ ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੇੜੇ, ਸਾਰੇ ਪਰਿਵਾਰ ਨੂੰ ਫਿਰ ਉਹਨੇ ਬੇੜੇ ਤੇ ਚੜਾਇਆ, ਅੰਮ੍ਰਿਤ ਛਕਿਆ। ਇਹ ਕਰਕੇ ਗੁਰੂ ਵਾਲੇ ਬਣਨਾ ਜ਼ਰੂਰੀ ਆ। ਤੇ ਗੁਰੂ ਵਾਲੇ ਬਣਨਾ, ਫਿਰ ਬਾਣਾ ਪਾਉਣਾ, ਫਿਰ ਸ਼ਸਤਰ ਧਾਰੀ ਹੋ ਕੇ ਰਹਿਣਾ, ਸ਼ਸਤਰ ਪਹਿਨਣੇ। ਇਹ ਵੀ ਮਹਾਂਪੁਰਖਾਂ ਨੇ ਫੈਕਟਰੀਆਂ ਲਾਈਆਂ ਸ਼ਸਤਰ ਤਿਆਰ ਕਰਨ ਦੀਆਂ। ਜਿਹੜੇ ਜਿਹੜੀ ਪੰਜ ਹਜ਼ਾਰ ਰੁਪਈਏ ਦੀ ਤਲਵਾਰ ਆ ਉਹ ਹਜ਼ਾਰ ਰੁਪਈਏ ਦੀ ਉੱਥੋਂ ਫੈਕਟਰੀ ਮਹਾਂਪੁਰਖਾਂ ਦੀ ਚੋਂ ਮਿਲਦੀ ਆ, ਤੇ ਜਿਨ੍ਹਾਂ ਕੋਲ ਹਜ਼ਾਰ ਨਹੀਂ ਹੁੰਦਾ ਉਹਨਾਂ ਨੂੰ ਮਹਾਂਪੁਰਖ ਉਸ ਤਰ੍ਹਾਂ ਹੀ ਦੇ ਦਿੰਦੇ ਆ। ਸੈਂਕੜੇ ਤਲਵਾਰਾਂ ਜੋੜ ਮੇਲਿਆਂ ਤੇ ਮਹਾਂਪੁਰਖ ਵੰਡਦੇ ਆ, ਬਾਣੇ ਚੋਲੇ ਸਵਾ ਸਵਾ ਕੇ ਵੰਡਦੇ ਆ। ਅਤੇ ਹੋਰ ਗੁਰਮੁਖ ਪਿਆਰੇ ਪਿਆਰ ਹਾਜ਼ਰ ਕਰਦੇ ਹਨ। ਸਤਿਗੁਰੂ ਸਾਹਿਬ ਨਾਮਦਾਨ ਬਖਸ਼ਣ। ਅਤੇ ਮਹਾਂਪੁਰਖ ਕਹਿੰਦੇ ਹੁੰਦੇ ਆ ਕਿ ਬਾਹਾਂ ਲਮਕਾ ਕੇ ਨਾ ਆ ਜਾਇਆ ਕਰੋ, ਸ਼ਸਤਰ ਧਾਰੀ ਹੋ ਕੇ ਆਇਆ ਕਰੋ। ਕਲਗੀਧਰ ਪਾਤਸ਼ਾਹ ਜੀ ਦਾ ਵੀ ਹੁਕਮ ਆ, ਬਿਨਾਂ ਕੇਸ ਤੇਗੰ ਨਾ ਦੇਹੁ ਦਿਦਾਰੇ। ਮਹਾਰਾਜ ਨੇ ਆਖਿਆ ਜਦੋਂ ਦਰਸ਼ਨ ਸਾਡੇ ਕਰਨ ਆਉਣਾ ਹੋਣਾ ਹੋਵੇ, ਤਲਵਾਰ ਗਾਤਰੇ ਪਾਈ ਹੋਵੇ ਅਤੇ ਬਾਣਾ ਪਾਇਆ ਹੋਵੇ, ਗੁਰੂ ਵਾਲਾ ਬਣਿਆ ਹੋਵੇ। ਆਓ ਆਪਾਂ ਸ਼ਸਤਰ ਦੀ ਕਵਿਤਾ ਇੱਕ ਆਪ ਜੀ ਨੂੰ ਸੁਣਾਉਂਦੇ ਆ, ਫਿਰ ਇਹੋ ਕਵਿਤਾ ਸੁਣਾ ਕੇ ਸਮਾਪਤੀ ਆ। ਸਰਵਣ ਕਰੀਏ ਜੀ। ਕਲਗੀਧਰ ਪਾਤਸ਼ਾਹ ਜੀ ਦਾ ਹੁਕਮ ਹੈ ਕਿ ਸ਼ਸਤਰ ਧਾਰੀ ਹੋ ਕੇ ਰਹਿਣਾ। ਸੰਗਤ ਜੀ, ਸ਼ਸਤਰ ਦੀ ਬਹੁਤ ਹੀ ਜ਼ਿਆਦਾ ਵੱਡੀ ਵਡਿਆਈ ਆ। ਮਹਾਰਾਜ ਨੇ ਕਿਹਾ ਕਿਰਪਾਨ ਪਾਨ ਧਾਰੀਅੰ ਕਰੋੜ ਪਾਪ ਟਾਰੀਅੰ। ਕਿਰਪਾਨ ਗਾਤਰੇ ਪਾਉਣ ਦੇ ਨਾਲ ਕਰੋੜਾਂ ਪਾਪ ਟਲ ਜਾਂਦੇ ਆ। ਜਿਹੜੀ ਕੋਈ ਕਲੇ ਪੈਣੀ ਹੁੰਦੀ ਨਾ, ਉਹ ਸਤਿਗੁਰੂ ਸਾਹਿਬ ਜੀ ਟਾਲ ਦਿੰਦੇ ਆ। ਸ਼ਸਤਰ ਵੇਖ ਕੇ ਅਗਲਾ ਗਾਂਹ ਹੀ ਨਹੀਂ ਆਉਂਦਾ ਤੇ ਉਹ ਕਲੇ ਟਲ ਜਾਂਦੀ। ਹੋਰ ਗੁਰਮੁਖ ਪਿਆਰੇ ਸਵਾ ਲੱਖ ਦਾ ਬੜਾ ਅਰਦਾਸ ਕਰਾ ਕੇ ਗਏ ਹਨ। ਸਤਿਗੁਰੂ ਸਾਹਿਬ ਸਰਬੱਤ ਦੇ ਨਾਵਾਂ ਭਾਵਾਂ ਨੂੰ ਜਾਣਦੇ ਹਨ, ਨਾਮਦਾਨ ਬਖਸ਼ ਕੇ ਨਿਹਾਲ ਕਰਨ, ਭਾਵਨਾ ਨੂੰ ਭਾਗ ਲਾਉਣ। ਹਰੀ ਸਿੰਘ ਨਲੂਏ ਨੂੰ ਸਦ ਪਠਾਨ ਕਹਿਣ ਲੱਗੇ ਕਿ ਜਥੇਦਾਰ ਜੀ, ਤੁਸੀਂ ਜਦੋਂ ਸ਼ਸਤਰਧਾਰੀ ਹੁੰਦੇ ਜੇ ਨਾ, ਉਦੋਂ ਤੁਹਾਡੇ ਦਰਸ਼ਨ ਕਰਨੇ ਬੜੇ ਔਖੇ, ਸਾਡੀਆਂ ਅੱਖਾਂ ਨਹੀਂ ਸਿੱਧੀਆਂ ਹੁੰਦੀਆਂ ਤੁਹਾਡੇ ਅੱਲੇ, ਤੇ ਆਪ ਜੀ ਕਿਤੇ ਸ਼ਸਤਰ ਤੋਂ ਬਗੈਰ ਆਣ ਕੇ ਸਾਨੂੰ ਦਰਸ਼ਨ ਦਿਓ। ਜਥੇਦਾਰ ਸਾਹਿਬ ਨਿਡਰ ਹੀ, ਕਿਉਂਕਿ ਸਤਿਗੁਰੂ ਦਾ ਹੁਕਮ ਹੈ ਨਿਰਭਉ ਜਪੈ ਸਗਲ ਭਉ ਮਿਟੇ। ਜਿਹੜਾ ਮਹਾਰਾਜ ਦੀ ਬਾਣੀ ਪੜ੍ਹਨ ਵਾਲਾ ਉਹਨੂੰ ਕਿਸੇ ਦਾ ਡਰ ਹੀ ਨਹੀਂ ਹੁੰਦਾ, ਉਹਨੂੰ ਭਰੋਸਾ ਹੁੰਦਾ ਵੀ ਐਡਾ ਵੱਡਾ ਮੇਰਾ ਯਾਰ ਆ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ, ਮੈਨੂੰ ਕਿਹਦਾ ਡਰ ਆ। ਹਰੀ ਸਿੰਘ ਕਹਿਣ ਲੱਗੇ ਚਲੋ ਜਿੱਥੇ ਤੁਸੀਂ ਆਖੋਗੇ ਉੱਥੇ ਹੀ ਆ ਜਾਂਗੇ। ਉਹ ਆਖਣ ਲੱਗੇ ਫਲਾਨੇ ਦਿਨ ਜੀ ਸਾਡੀ ਨਾ ਹਵੇਲੀ ਦੇ ਵਿੱਚ ਆਇਓ, ਸ਼ਸਤਰ ਨਾ ਪਾ ਕੇ ਆਇਓ ਪਰ। ਅਤੇ ਹਰੀ ਸਿੰਘ ਨਲੂਏ ਨੇ ਨਾ ਫੰਦਰ ਵਾਲੀ ਤਲਵਾਰ ਖਜ਼ਾਨੇ ਦੇ ਵਿੱਚ ਪਾ ਲਈ, ਜਿਸ ਤਰ੍ਹਾਂ ਆਰਾ ਵਲੇਟ ਕੇ ਇਕੱਠਾ ਕਰ ਲਈਦਾ ਨਾ, ਆਰੇ ਵਾਂਗੂ ਉਹ ਇਕੱਠੀ ਕਰ ਲਈਦੀ ਆ, ਅਤੇ ਖਜ਼ਾਨੇ 'ਚ ਪਾ ਕੇ ਘੋੜੇ ਤੇ ਸਵਾਰ ਹੋ ਕੇ ਹਰੀ ਸਿੰਘ ਨਲੂਏ ਚਲੇ ਗਏ। ਅਤੇ ਜਾ ਕੇ ਘੋੜਾ ਹੋਰ ਗੁਰਮੁਖ ਪਿਆਰੇ ਸੌ ਲੱਖ ਦਮੜੇ ਅਰਦਾਸ ਕਰਾਉਂਦੇ ਹਨ, ਸਤਿਗੁਰੂ ਸਾਹਿਬ ਨਾਮਦਾਨ ਬਖਸ਼ਣ, ਚੜ੍ਹਦੀ ਕਲਾ ਕਰਨ, ਭਾਵਨਾ ਨੂੰ ਭਾਗ ਲਾਉਣ। ਅਤੇ ਘੋੜਾ ਜਾ ਕੇ ਲਾਤਾ ਤੇ ਹਰੀ ਸਿੰਘ ਨਲੂਏ ਪਲੰਘਾ ਉਹਨਾਂ ਡਾਹਿਆ, ਘੇਰੇ ਘੇਰੇ ਕੁਰਸੀਆਂ ਲਾਈਆਂ, ਆਪ ਕੁਰਸੀਆਂ ਤੇ ਬੈਠੇ। ਜਥੇਦਾਰ ਸਾਹਿਬ ਜਾ ਕੇ ਪਲੰਘੇ ਤੇ ਸਜ ਗਏ। ਪਹਿਲਾਂ ਤੇ ਉਹਨਾਂ ਦੋ ਕੁ ਮਿੰਟ ਪਿਆਰ ਦੇ ਬਚਨ ਕੀਤੇ, ਫੇਰ ਆਖਣ ਲੱਗੇ ਜਥੇਦਾਰ ਜੀ ਹੁਣ ਕਿੱਧਰ ਭੱਜਣਾ ਜੇ? ਉਹ ਆਂਦਾ ਸਿੰਘ ਸ਼ੇਰ ਹੁੰਦਾ, ਸ਼ੇਰ ਨਹੀਂ ਭੱਜਦਾ ਹੁੰਦਾ, ਤੁਸੀਂ ਭੱਜੋਗੇ। ਉਹ ਆਖਣ ਲੱਗੇ ਅਸੀਂ ਇਸੇ ਕਰਕੇ ਤੁਹਾਨੂੰ ਧੋਖੇ ਨਾਲ ਸ਼ਸਤਰ ਤੋਂ ਬਗੈਰ ਸੱਦਿਆ ਵਾ, ਤੇ ਹੁਣ ਤੁਹਾਡੇ ਕੋਲ ਸ਼ਸਤਰ ਹੈ ਨਹੀਂ, ਹੁਣ ਤੇ ਤੁਹਾਨੂੰ ਅਸੀਂ ਹੱਥੀਂ ਫੜ ਲੈਣਾ। ਉਹ ਆਂਦਾ ਆਓ ਇੱਧਰ। ਫਿਰ ਜਦੋਂ ਫਿਰ ਤਿੰਨ ਚਾਰ ਪਠਾਣ ਗਾਂਹ ਹੋ ਕੇ ਲੱਗੇ ਨਾ ਜਥੇਦਾਰ ਦੇ ਹੱਥੀਂ ਪੈਣ, ਜਥੇਦਾਰ ਨੇ ਫਿਰ ਨੱਪਿਆ ਬੀੜਾ ਖਜ਼ਾਨੇ ਦਾ ਤੇ ਖੋਲ ਕੇ ਫੰਦਰ ਵਾਲੀ ਤਲਵਾਰ ਸਰ ਦੇਣੀ ਕਰ ਲਈ ਸਿੱਧੀ। ਜਿਹੜੇ ਗਾਂਹ ਹੋਏ ਪੰਜ ਚਾਰ ਉਹਨਾਂ ਦੇ ਕੱਦੂ ਵਾਂਗੂ ਸਿਰ ਭੜਕਾ ਕੇ ਮਾਰੇ ਤੇ ਦੂਜਿਆਂ ਨੂੰ ਭੱਜਣ ਨੂੰ ਰਾਹ ਨਾ ਲੱਭਾ। ਇਹ ਆ ਸ਼ਸਤਰ ਦੀ ਵਡਿਆਈ। ਸਰਵਣ ਕਰੀਏ ਜੀ, ਇਸ ਤਰ੍ਹਾਂ ਪੇਸ਼ ਹੈ। ਕਲਗੀ ਵਾਲਿਆ ਤੇਰੀਆਂ ਬਖਸ਼ਿਸ਼ਾਂ ਇਹ, ਜਿਹੜੇ ਸਾਨੂੰ ਤੂੰ ਤੀਰ ਤਲਵਾਰ ਦਿੱਤੇ। ਸਰਬ ਲੋਹੇ ਦੇ ਬਾਟੇ ਵਿੱਚ ਫੇਰ ਖੰਡਾ, ਛਕਣ ਵਾਸਤੇ ਅੰਮ੍ਰਿਤ ਭੰਡਾਰ ਦਿੱਤੇ। ਤੇਰਾ ਦੇਣ ਨਹੀਂ ਕਦੀ ਵੀ ਦੇ ਸਕਦੇ, ਕਰ ਗਿੱਦੜੋਂ ਸ਼ੇਰ ਸਰਦਾਰ ਦਿੱਤੇ। ਰੂਪ ਆਪਣਾ ਬਖਸ਼ਤਾ ਤੂੰ ਸਾਨੂੰ, ਬੇਗੇਪੁਰੀ ਦੇ ਬੇੜੇ ਹੀ ਤਾਰ ਦਿੱਤੇ। ਧੰਨ ਧੰਨ ਦਸ਼ਮੇਸ਼ ਸਾਰਾ ਜਾਣਦਾ ਹੈ ਦੇਸ਼, ਦਿੱਤੇ ਰਸਨਾ ਤੋਂ ਬਚਨ ਉਚਾਰ। ਸਿੰਘਾ ਸਦਾ ਰੱਖੀ ਗਾਤਰੇ, ਸਾਢੇ ਤਿੰਨ ਫੁੱਟੀ ਤਲਵਾਰ, ਸਿੰਘਾ ਸਦਾ ਰੱਖੀ ਗਾਤਰੇ।
ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰ ਔਰ ਤੀਰ, ਸੈਫ ਸਰੋਹੀ ਸਹਿਥੀ ਯਹ ਹਮਾਰੇ ਪੀਰ। ਜਦੋਂ ਸ਼ਸਤਰਾਂ ਨੂੰ ਆਵੀਂ, ਜਦੋਂ ਦਰਸ਼ਨਾਂ ਨੂੰ ਆਵੀਂ ਅਤੇ ਸ਼ਸਤਰ ਸਜਾਵੀਂ, ਬਿਨਾਂ ਕੇਸ ਤੇਗੰ ਦਈਨਾ ਦੀਦਾਰ। ਸਿੰਘਾ ਸਦਾ ਰੱਖੀ ਗਾਤਰੇ ਸਾਢੇ ਤਿੰਨ ਫੁੱਟੀ ਤਲਵਾਰ, ਸਿੰਘਾ ਸਦਾ ਰੱਖੀ ਗਾਤਰੇ। ਕਲਗੀ ਧਰ ਦਾ ਬਚਨ ਮੰਨ ਲੈ, ਸਿੰਘਾ ਇਹਨੂੰ ਸਜਾ ਲੈ, ਟਲ ਜਾਵਣਗੇ ਪਾਪ ਕਰੋੜਾਂ ਤੇਗ ਗਾਤਰੇ ਪਾ ਲੈ। ਟਲ ਜਾਵਣਗੇ ਪਾਪ ਕਰੋੜਾਂ ਤੇਗ ਗਾਤਰੇ ਪਾ ਲੈ। ਕਰੀਂ ਇਸ ਗੱਲ ਗੌਰ, ਦੂਣਾ ਬਣ ਜੂਗਾ ਟੌਰ, ਕਦੀ ਆਊਗੀ ਨਾ ਜ਼ਿੰਦਗੀ ਚ ਹਾਰ। ਸਿੰਘਾ ਸਦਾ ਰੱਖੀ ਗਾਤਰੇ ਸਾਢੇ ਤਿੰਨ ਫੁੱਟੀ ਤਲਵਾਰ, ਸਿੰਘਾ ਸਦਾ ਰੱਖੀ ਗਾਤਰੇ। ਹਰ ਵੇਲੇ ਹੀ ਸਤਿਗੁਰ ਜੀ ਦਾ ਨਾਮ ਜਪਦੇ ਰਹੀਏ, ਹੋ ਜਾਂਦੀ ਹੈ ਕਿਰਪਾ ਜੀ ਕਿਰਪਾਨ ਜਦੋਂ ਪਾ ਲਈਏ। ਹੋ ਜਾਂਦੀ ਹੈ ਕਿਰਪਾ ਜੀ ਕਿਰਪਾਨ ਜਦੋਂ ਪਾ ਲਈਏ। ਇਹਦੀ ਏਡੀ ਵਡਿਆਈ ਜਾਂਦੀ ਕਿਸੇ ਤੋਂ ਨਹੀਂ ਗਾਈ, ਇਸ ਗੱਲ ਉੱਤੇ ਕਰਨੀ ਵਿਚਾਰ। ਸਿੰਘਾ ਸਦਾ ਰੱਖੀ ਗਾਤਰੇ ਸਾਢੇ ਤਿੰਨ ਫੁੱਟੀ ਤਲਵਾਰ, ਸਿੰਘਾ ਸਦਾ ਰੱਖੀ ਗਾਤਰੇ। ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਸੁੱਤਾ ਪਿਆ ਚੰਨ ਮਾਹੀ, ਸਭ ਕੁਝ ਆਪਣਾ ਛੱਡ ਆਇਆ ਪਰ ਤੇਗ ਸੀਨੇ ਨਾਲ ਲਾਈ। ਸਭ ਕੁਝ ਆਪਣਾ ਛੱਡ ਆਇਆ ਪਰ ਤੇਗ ਸੀਨੇ ਨਾਲ ਲਾਈ। ਕਿਰਪਾਨ ਪਾਨ ਧਾਰੀਆਂ ਕਰੋੜ ਪਾਪ ਟਾਰੀਆਂ, ਕਦੀ ਵੈਰੀ ਨੂੰ ਨਹੀਂ ਰੱਖਣਾ ਵਸਾਰ। ਸਿੰਘਾ ਸਦਾ ਰੱਖੀ ਗਾਤਰੇ ਸਾਢੇ ਤਿੰਨ ਫੁੱਟੀ ਤਲਵਾਰ, ਸਿੰਘਾ ਸਦਾ ਰੱਖੀ ਗਾਤਰੇ। ਬਚਨ ਗੁਰੂ ਦਾ ਮੰਨ ਲਵੋ ਤੇ ਸਦਾ ਹੀ ਖੁਸ਼ੀਆਂ ਮਾਣੋ, ਸ਼ਸਤਰ ਬਾਝੋਂ ਜੋ ਵੀ ਸੂਰਮਾ ਭੇਡ ਬਰਾਬਰ ਜਾਣੋ। ਸ਼ਸਤਰ ਬਾਝੋਂ ਜੋ ਵੀ ਸੂਰਮਾ ਭੇਡ ਬਰਾਬਰ ਜਾਣੋ। ਰੱਖੀ ਇਹ ਗੱਲ ਯਾਦ ਸਦਾ ਰਹੇਗਾ ਆਬਾਦ, ਕਦੀ ਆਊਗੀ ਨਾ ਜ਼ਿੰਦਗੀ ਚ ਹਾਰ। ਸਿੰਘਾ ਸਦਾ ਰੱਖੀ ਗਾਤਰੇ ਸਾਢੇ ਤਿੰਨ ਫੁੱਟੀ ਤਲਵਾਰ, ਸਿੰਘਾ ਸਦਾ ਰੱਖੀ ਗਾਤਰੇ। ਮੀਰੀ ਪੀਰੀ ਵਾਲੇ ਸਤਿਗੁਰਾਂ ਦੋ ਤਲਵਾਰਾਂ ਪਾਈਆਂ, ਬਾਬਾ ਬੁੱਢਾ ਸਾਹਿਬ ਜੀ ਨੇ ਸੀ ਉਹਨਾਂ ਤਾਈਂ ਸਜਾਈਆਂ। ਮੀਰੀ ਪੀਰੀ ਵਾਲੇ ਸਤਿਗੁਰਾਂ ਦੋ ਤਲਵਾਰਾਂ ਪਾਈਆਂ, ਬਾਬਾ ਬੁੱਢਾ ਸਾਹਿਬ ਜੀ ਨੇ ਸੀ ਉਹਨਾਂ ਤਾਈਂ ਸਜਾਈਆਂ। ਰੱਖੀ ਇਹ ਗੱਲ ਯਾਦ, ਸਦਾ ਰਹੇਗਾ ਆਬਾਦ, ਕਰੀ ਗਊ ਤੇ ਗਰੀਬ ਤੇ ਨਾ ਵਾਰ। ਸਿੰਘਾ ਸਦਾ ਰੱਖੀ ਗਾਤਰੇ ਸਾਢੇ ਤਿੰਨ ਫੁੱਟੀ ਤਲਵਾਰ, ਸਿੰਘਾ ਸਦਾ ਰੱਖੀ ਗਾਤਰੇ। ਹਰੀ ਸਿੰਘ ਨਲੂਏ ਨੂੰ ਸੀ ਜਦੋਂ ਤੁਰਕਾਂ ਘਰੇ ਬੁਲਾਇਆ, ਫੰਦਰ ਵਾਲੀ ਤੇਗ ਖਜ਼ਾਨੇ ਦੇ ਵਿੱਚ ਪਾ ਕੇ ਲਿਆਇਆ। ਕਹਿੰਦੇ ਦੱਸ ਹੁਣ ਸ਼ੇਰਾ ਇੱਥੇ ਬਣੂਗਾ ਕੀ ਤੇਰਾ, ਦਿੱਤਾ ਮੁਗਲਾਂ ਨੇ ਸਿੰਘ ਨੂੰ ਵੰਗਾਰ। ਸਿੰਘਾ ਸਦਾ ਰੱਖੀ ਗਾਤਰੇ ਸਾਢੇ ਤਿੰਨ ਫੁੱਟੀ ਤਲਵਾਰ, ਸਿੰਘਾ ਸਦਾ ਰੱਖੀ ਗਾਤਰੇ। ਸਿੰਘ ਆਖਦਾ ਬਾਜਾਂ ਵਾਲਾ ਮੇਰੇ ਸਦਾ ਸਹਾਈ, ਉਹ ਕਿੱਥੇ ਤੁਹਾਡੀ ਗਈ ਦੋਸਤੀ ਜੋ ਸੀ ਮੇਰੇ ਨਾਲ ਪਾਈ। ਦੇ ਵਿਚਕਾਰ ਸਿੰਘਾ ਸਦਾ ਰੱਖੀ ਗਾਤਰੇ ਸਾਢੇ ਤਿੰਨ ਫੁੱਟੀ ਤਲਵਾਰ, ਸਿੰਘਾ ਸਦਾ ਰੱਖੀ ਗਾਤਰੇ। ਵਿੱਚ ਦੀ ਜੂਨਾਂ ਵਿੱਚ ਨਾ ਪਈਏ, ਪੂਜਣ ਜੋਗ ਇਹ ਸ਼ਸਤਰ ਹੈ, ਇਹਦੀ ਪੂਜਾ ਕਰਦੇ ਰਹੀਏ। ਪੂਜਣ ਜੋਗ ਇਹ ਸ਼ਸਤਰ ਹੈ, ਇਹਦੀ ਪੂਜਾ ਕਰਦੇ ਰਹੀਏ। ਬੇਗੇਪੁਰੀ।
ਸਿੰਘਾ ਸਦਾ ਰੱਖੀ ਗਾਤਰੇ। ਇਹ ਕਲਗੀਧਰ ਪਾਤਸ਼ਾਹ ਜੀ ਦਾ ਹੁਕਮ ਹੈ ਕਿ ਸਿੰਘ ਨੇ ਸ਼ਸਤਰਧਾਰੀ ਹੋ ਕੇ ਰਹਿਣਾ। ਕਲਗੀਧਰ ਪਾਤਸ਼ਾਹ ਜੀ ਸਰਬੰਸ ਵਾਰ ਕੇ ਨੰਦਾਂ ਦੀ ਪੁਰੀ ਛੱਡ ਕੇ ਕੀ।